ਸ਼ਾਹਕੋਟ ਪੁਲਿਸ ਵੱਲੋਂ ਮਾੜੇ ਅਨਸਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਕਰਨ ਵਾਲੇ ਗਿਰੋਹ ਦੇ ਇੱਕ ਦੋਸ਼ੀ ਨੂੰ ਪੁਲਿਸ ਮੁਕਾਬਲੇ ਦੌਰਾਨ ਗ੍ਰਿਫਤਾਰ ਕੀਤਾ ਗਿਆ ਹੈ। ਗ੍ਰਿਫਤਾਰ ਦੋਸ਼ੀ ਦੀ ਪਹਿਚਾਣ ਜੋਰਾ ਸਿੰਘ ਵਾਸੀ ਪੀਪਲ, ਜ਼ਿਲ੍ਹਾ ਜਲੰਧਰ ਵਜੋਂ ਹੋਈ ਹੈ, ਜਿੱਥੇ ਕਿ ਤਲਾਸ਼ੀ ਦੌਰਾਨ ਦੋਸ਼ੀ ਕੋਲੋਂ ਮੋਟਰਸਾਈਕਲ, ਦੇਸੀ ਪਿਸਤੌਲ, ਜਿੰਦਾ ਰੌਂਦ ਅਤੇ ਖੋਲ ਬਰਾਮਦ ਕੀਤੇ ਗਏ ਹਨ। ਜਿਸ ਦੀ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਪੁਲਿਸ ਨੇ ਦੱਸਿਆ ਕਿ ਦੋਸ਼ੀ ਉੱਪਰ ਕਈ ਗੰਭੀਰ ਮਾਮਲੇ ਪਹਿਲਾਂ ਤੋਂ ਦਰਜ ਨੇ, ਜਿਨ੍ਹਾਂ ਵਿੱਚ ਲੁੱਟ, ਹਥਿਆਰਬੰਦ ਅਤੇ ਨਸ਼ੀਲੇ ਪਦਾਰਥਾਂ ਦੇ ਕੇਸ ਵੀ ਸ਼ਾਮਿਲ ਹਨ, ਜਿੱਥੇ ਕਿ ਮੁਕਾਬਲੇ ਦੌਰਾਨ ਦੋਸ਼ੀ ਜੋਰਾ ਸਿੰਘ ਨੂੰ ਲੱਤ ਵਿੱਚ ਗੋਲੀ ਲੱਗੀ ਸੀ, ਜਿਸ ਤੋਂ ਬਾਅਦ ਉਸ ਨੂੰ ਸਿਵਲ ਹਸਪਤਾਲ ਸ਼ਾਹਕੋਟ 'ਚ ਦਾਖਲ ਕਰਵਾਇਆ ਗਿਆ ਹੈ। ਸ਼ਾਹਕੋਟ ਤੋਂ ਐਸ ਅਰੋੜਾ ਦੀ ਰਿਪੋਰਟ।
ਇੱਕ 23 ਤਰੀਕ ਨੂੰ ਜਿਹੜੀ ਹੈਗੀ ਹੈ ਰਾਤ ਨੂੰ ਕਰੀਬ 11:30 ਵਜੇ ਇੱਕ ਸਾਡੇ ਵਾਰਦਾਤ ਨੋਟਿਸ ਦੇ ਵਿੱਚ ਆਈ ਸੀ ਸ਼ਾਹਕੋਟ ਏਰੀਆ ਦੇ ਵਿੱਚ। ਇੱਕ ਜੰਮੂ ਅੰਮ੍ਰਿਤਸਰ ਜਿਹੜਾ ਹੈਗਾ ਹਾਈਵੇ ਜਿਹੜਾ ਨਿਕਲ ਰਿਹਾ, ਉੱਥੇ ਜਿਹੜੇ ਠੇਕੇਦਾਰ ਤੇ ਜਿਹੜੇ ਇੱਥੇ ਵਰਕਰ ਕੰਮ ਕਰਦੇ ਨੇ, ਉੱਥੇ ਟੈਂਟ ਵਗੈਰਾ ਲਾ ਕੇ ਜਿਹੜੇ ਉਹਨਾਂ ਦੇ ਕੈਂਪ ਬਣੇ ਹੋਏ ਨੇ ਜਿੱਥੇ ਰਾਤ ਨੂੰ ਸਟੇ ਕਰਦੇ ਆ। ਉੱਥੇ ਇੱਕ ਗੱਡੀ ਦੇ ਵਿੱਚ, ਜਿਹੜੇ ਕੈਂਪਰ ਗੱਡੀ ਦੇ ਵਿੱਚ ਚਾਰ ਪੰਜ ਜਣੇ ਵਿਅਕਤੀ ਆਉਂਦੇ ਆ, ਜੋ ਉਸ ਵਕਤ ਆ ਕੇ ਇੱਕ ਦੇ ਕੋਲ 12 ਬੋਰ ਰਾਈਫਲ ਸੀ ਇੱਕ ਤੇ ਬਾਕੀ ਦੋ ਦੇ ਕੋਲ ਪਿਸਟਲ ਸੀ, ਦਾਤਰ ਵਗੈਰਾ ਸੀ ਤੇ ਚਾਕੂ ਵਗੈਰਾ ਸੀ, ਉਹਨਾਂ ਕੋਲ ਮਾਰੂ ਹਥਿਆਰ ਸੀ। ਉੱਥੇ ਇੱਕ ਓਮ ਸਿੰਘ ਨਾਂ ਦਾ ਇੱਕ ਰਾਜਸਥਾਨ ਦਾ ਜਿਹੜਾ ਹੈਗਾ ਸੁਪਰਵਾਈਜ਼ਰ ਆ, ਉੱਥੇ ਨੌਕਰੀ ਕਰਦਾ ਹੈਗਾ ਸੀ, ਉਹਨਾਂ ਦੇ ਜਿਹੜਾ ਹਾਈਵੇ ਦੇ ਪ੍ਰੋਜੈਕਟ ਦੇ ਉੱਤੇ ਕੰਮ ਕਰਦੇ ਸੀ। ਇਹ ਜਿਹੜੇ ਵਿਅਕਤੀ ਆਏ, ਇਹਨਾਂ ਨੇ ਆ ਕੇ ਉਹਨਾਂ ਦੇ ਜਿਹੜੇ ਮਾਰਕਟਾਈ ਕੀਤੀ ਐਂਡ ਜਿਹੜਾ ਉਹਨਾਂ ਤੋਂ 12,000 ਰੁਪਈਆ ਤੇ ਮੋਬਾਈਲ ਫੋਨ ਖੋਏ ਐਂਡ ਜਿਹੜੇ 12 ਬੋਰ ਦੀ ਰਾਈਫਲ ਨਾਲ ਫਾਇਰ ਕੀਤਾ। ਜਿਹੜਾ ਪਹਿਲਾ ਫਾਇਰ ਸੀ ਜਿਹੜਾ ਉਹਦਾ ਸੜਕ ਤੇ ਲੱਗਿਆ ਐਂਡ ਇੱਕ ਉਹਦੇ ਵਿਰੋਧ ਕਰਨ ਦੇ ਉੱਤੇ ਉਹਨੇ ਇੱਕ ਫਾਇਰ ਹੋਰ ਕੀਤਾ ਜਿਹੜਾ ਉਹਦੇ ਖੱਬੇ ਸਾਈਡ ਦੇ ਉੱਪਰ ਫੇਸ ਦੇ ਉੱਪਰ ਜਿਹੜਾ ਫਾਇਰ ਲੱਗਿਆ, ਜਿਸ ਨੂੰ ਅੰਮ੍ਰਿਤਸਰ ਜਿਹੜਾ ਹੈਗਾ ਰੈਫਰ ਕੀਤਾ ਗਿਆ। ਪਹਿਲਾਂ ਸ਼ਾਹਕੋਟ ਦਾਖਲ ਕਰਾਇਆ, ਫਿਰ ਅੰਮ੍ਰਿਤਸਰ ਰੈਫਰ ਕੀਤਾ ਸੀ। ਤੋ ਇਹ ਜਿਹੜੇ ਵਿਅਕਤੀ ਹੈਗੇ ਸੀ, ਇਹਨਾਂ ਦੇ ਵਿੱਚ ਜਿਹੜੇ ਇੱਕ ਲੱਖੀ ਨਾਂ ਦਾ ਮੁੰਡਾ ਹੈਗਾ ਸੀ, ਇੱਕ ਜਿਹੜਾ ਹੈਗਾ ਜ਼ੋਰਾ ਨਾਂ ਦਾ ਮੁੰਡਾ ਹੈਗਾ ਸੀ, ਇੱਕ ਸੰਦੀਪ ਸਿੱਪੀ ਨਾਂ ਦਾ ਮੁੰਡਾ ਸੀ। ਇਸ ਤਰੀਕੇ ਨਾਲ ਇਹ ਜਿਹੜੇ ਪੰਜ ਵਿਅਕਤੀ ਉਹਦੇ ਵਿੱਚ ਫਿਗਰ ਆਊਟ ਹੋਏ ਸੀ। ਤਾਂ ਜਿਹੜਾ FIR number ਜਿਹੜਾ ਹੈਗਾ 215 ਨੰਬਰ ਮੁਕੱਦਮਾ, ਉਹਦੇ ਵਿੱਚ 109 ਜਿਹੜੀ ਹੈਗੀ ਆ 311, 351 BNS ਦੇ ਤਹਿਤ ਮੁਕੱਦਮਾ ਦਰਜ ਕਰਕੇ ਐਂਡ ਆਰਮਜ਼ ਐਕਟ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਸੀ, ਜਿਹਦੀ ਪੜਤਾਲ ਦੇ ਵਿੱਚ, ਉਹਦੀ ਤਫਤੀਸ਼ ਦੇ ਵਿੱਚ ਇੱਕ ਅੱਜ ਸਾਡੇ ਕੋਲ ਇੱਕ ਇਨਫੋਰਮੇਸ਼ਨ ਆਈ ਸੀ ਕਿ ਜਿਹੜੇ ਇਹਨਾਂ ਦੇ ਵਿੱਚੋਂ ਇੱਕ ਜ਼ੋਰਾ ਜੋ ਦੋਸ਼ੀ ਹੈ, ਉਹ ਸ਼ਾਹਕੋਟ ਏਰੀਆ ਦੇ ਜਿਹੜੇ ਅਗਲੇ ਪਿੰਡ ਪੈਂਦੇ ਹੈਗੇ ਨੇ, ਕੋਹਾੜ ਕਲਾਂ, ਜਾਫਰਵਾਲ ਜਿਹੜੇ ਪਿੰਡ ਪੈਂਦੇ ਨੇ, ਜਾਫਰਪੁਰ, ਇੱਧਰਲੀ ਸਾਈਡ ਤੋਂ ਇਹਨਾਂ ਪਿੰਡਾਂ ਦੇ ਵਿੱਚ ਘੁੰਮ ਰਿਹਾ ਹੈਗਾ। ਤਾਂ ਜਿਸ ਤੇ ਸਾਡੇ DSP ਸ਼ਾਹਕੋਟ ਸਬ ਡਿਵੀਜ਼ਨ ਓਂਕਾਰ ਸਿੰਘ ਬਰਾੜ, ਸਾਡੇ ਇੰਸਪੈਕਟਰ ਸ਼ਾਹਕੋਟ SHO ਬਲਵਿੰਦਰ ਸਿੰਘ, ਇਹਨਾਂ ਨੇ ਜਿਹੜੀਆਂ ਟੀਮਸ ਬਣਾ ਕੇ ਡਿਸਪੈਚ ਕਰਕੇ ਇਸ ਏਰੀਆ ਦੇ ਵਿੱਚ ਜਿਹੜੀਆਂ ਟੀਮਸ ਨੂੰ ਡਿਸਪੈਚ ਕੀਤਾ ਐਂਡ ਮੁਸਤੈਦੀ ਨਾਲ ਕੰਮ ਕਰਦੇ ਹੋਏ ਇਹਨਾਂ ਨੇ ਇਹ ਜਿਹੜਾ ਇੱਕ ਜੋਰਾ ਨਾਂ ਦਾ ਲੜਕਾ, ਇਹਦੇ ਵਿੱਚ ਮੁਕੱਦਮਾ ਨੰਬਰ ਜਿਹੜਾ ਤੁਹਾਨੂੰ ਮੈਂ ਦੱਸਿਆ, ਇਹਦੇ ਵਿੱਚ ਜਿਹੜਾ ਪਹਿਲਾਂ ਦਰਜ ਕੀਤਾ ਗਿਆ ਸੀ, ਉਹਦੇ ਵਿੱਚ ਟਰੇਸ ਆਊਟ ਹੋਇਆ ਐਂਡ ਕੋਹਾੜ ਕਲਾਂ ਦੀ ਬਣੀ ਜਿਹੜੀ ਮੰਡੀ ਹੈਗੀ ਹੈ, ਜਿੱਥੇ ਆਪਾਂ ਹੁਣ ਖੜੇ ਆ, ਇਸ ਵਕਤ ਮੋਟਰਸਾਈਕਲ ਤੇ ਇੱਧਰ ਨੂੰ ਆ ਰਹੇ, ਜੋ ਪਿੱਛਾ ਕਰਦੇ ਹੋਏ ਇੱਥੇ ਆਏ ਤਾਂ ਪੁਲਿਸ ਪਾਰਟੀ ਦੇ ਉੱਪਰ ਜੋਰਾ ਸਿੰਘ ਵੱਲੋਂ ਜਿਹੜਾ ਹੈਗਾ ਮਾਰ ਦੇਣ ਦੀ ਨੀਅਤ ਨਾਲ ਪੁਲਿਸ ਪਾਰਟੀ ਦੇ ਉੱਪਰ ਇੱਕ ਜਿਹੜਾ ਫਾਇਰ ਕੀਤਾ ਗਿਆ, ਜਿਹੜਾ ਸਾਡੇ ਇੱਕ ਏਐਸਆਈ ਅੰਗਰੇਜ਼ ਸਿੰਘ ਹੈਗੇ ਆ, ਉਹਨਾਂ ਦੇ ਜਿਹੜਾ ਹੈਗਾ ਬਚਾਅ ਹੋਇਆ। ਐਂਡ ਉਸ ਤੋਂ ਬਾਅਦ ਜਦੋਂ ਪੁਲਿਸ ਪਾਰਟੀ ਨੇ ਆਪਣੇ ਬਚਾਅ ਦੀ ਖਾਤਰ ਜਿਹੜਾ ਹੈਗਾ ਪ੍ਰਾਈਵੇਟ ਡਿਫੈਂਸ ਦੇ ਵਿੱਚ ਫਾਇਰ ਕੀਤਾ, ਜਿਹੜਾ ਉਹਦੀ ਦੋਸ਼ੀ ਜੋਰਾ ਸਿੰਘ ਦੀ ਖੱਬੇ ਜਿਹੜਾ ਹੈਗਾ ਗੋਡੇ ਦੇ ਉੱਪਰ ਪਿਛਲੇ ਪਾਸੇ ਜਿਹੜੀ ਲੱਤ ਦੇ ਉੱਪਰ ਪੱਟ ਦੇ ਵਿੱਚ ਜਿਹੜਾ ਲੱਗਿਆ, ਜਿਸ ਨੂੰ ਇਲਾਜ ਵਾਸਤੇ ਜਿਹੜਾ ਹੈਗਾ ਸਿਵਲ ਹਸਪੀਟਲ ਸ਼ਾਹਕੋਟ ਦੇ ਵਿੱਚ ਐਡਮਿਟ ਕਰਾਇਆ ਗਿਆ ਐਂਡ ਬਣਦੀ ਜਿਹੜੀ ਹੈਗੀ ਧਾਰਾਵਾਂ ਦੇ ਤਹਿਤ ਜਿਹੜੇ ਇਹ ਮੁਕੱਦਮਾ ਇਸ ਇਨਸੀਡੈਂਟ ਦਾ ਜਿਹੜਾ ਹੈਗਾ ਕਰਕੇ ਦਰਜ ਕਰਕੇ ਜਿਹੜੀ ਤਫਤੀਸ਼ ਅਮਲ ਚ ਲਿਆਂਦੀ ਜਾ ਰਹੀ।